ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸੋਸ਼ਲ ਮੀਡੀਆ ਤੇ ਕੀਤਾ ਪਿਆਰ ਬੰਦੇ ਨੂੰ ਕਿੱਥੋਂ ਤੱਕ ਲੈ ਗਿਆ, ਉਸ ਚੀਜ਼ ਦੇ ਕੀ ਨਤੀਜੇ ਨਿਕਲੇ, ਆਜੋ ਕਰਦੇ ਆਂ ਸਾਰੀ ਗੱਲਬਾਤ। ਜਿਸ ਮੁੰਡੇ ਦੀ ਇਹ ਕਹਾਣੀ ਆ, ਉਹ ਹਰਿਆਣੇ ਦੇ ਵਿੱਚ ਰਹਿੰਦਾ, ਪਰ ਉਹ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ ਚੰਡੀਗੜ੍ਹ। ਜਿਹੜੀ ਕੁੜੀ ਹੁੰਦੀ ਆ ਬਾਈ ਜੀ, ਇਹ ਫਿਰੋਜ਼ਪੁਰ ਸਾਈਡ ਦੀ ਹੁੰਦੀ ਆ ਤੇ ਇਹ ਜੀਐਨਐਮ ਦਾ ਕੋਰਸ ਕਰਦੀ ਹੁੰਦੀ ਆ। ਜਦੋਂ ਕੁੜੀ ਕੋਰਸ ਕਰ ਰਹੀ ਹੁੰਦੀ ਆ ਤਾਂ ਉਸ ਮੁੰਡੇ ਦੇ ਨਾਲ ਇੰਸਟਾਗ੍ਰਾਮ ਤੇ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਚਲੋ ਜੀ, ਗੱਲਬਾਤ ਇਹਨਾਂ ਦੀ ਆਪਸ ਦੇ ਵਿੱਚ ਹੁੰਦੀ ਰਹਿੰਦੀ ਆ, ਕਦੇ ਵੀਡੀਓ ਕਾਲਾਂ ਤੇ, ਕਦੇ ਚੈਟ, ਕਦੇ ਆਡੀਓ ਕਾਲ, ਸਾਰਾ ਕੁਝ ਚੱਲਦਾ ਰਹਿੰਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਕੁੜੀ ਦੀ ਜੀਐਨਐਮ ਕਲੀਅਰ ਹੋ ਜਾਂਦੀ ਆ ਤੇ ਕੁੜੀ ਅੰਮ੍ਰਿਤਸਰ ਕਿਸੇ ਹਸਪੀਟਲ ਦੇ ਵਿੱਚ ਲੱਗ ਜਾਂਦੀ ਆ ਨਰਸ ਤੌਰ ਤੇ, ਸਟਾਫ ਨਰਸ ਲੱਗ ਜਾਂਦੀ ਆ। ਜਦੋਂ ਇਹ ਕੁੜੀ ਅੰਮ੍ਰਿਤਸਰ ਲੱਗ ਜਾਂਦੀ ਆ, ਉਸ ਤੋਂ ਬਾਅਦ ਇਹ ਕੁੜੀ ਮੁੰਡੇ ਨੂੰ ਮਿਲਣ ਲਈ ਬੁਲਾਉਂਦੀ ਆ ਉੱਥੇ, ਤਾਂ ਉਹ ਮੁੰਡਾ ਚੰਡੀਗੜ੍ਹ ਤੋਂ ਅੰਮ੍ਰਿਤਸਰ ਉਸ ਕੁੜੀ ਨੂੰ ਮਿਲਣ ਲਈ ਜਾਂਦਾ। ਇਸ ਇਸ ਤਰ੍ਹਾਂ ਉਹ ਮੁੰਡਾ ਕਾਫੀ ਵਾਰ ਇਸ ਕੁੜੀ ਨੂੰ ਮਿਲਣ ਲਈ ਜਾਂਦਾ। ਉਸ ਤੋਂ ਬਾਅਦ ਇਹ ਕੁੜੀ ਕੀ ਕਰਦੀ ਆ, ਇਹ ਚੰਡੀਗੜ੍ਹ ਦੇ ਕਿਸੇ ਹਸਪੀਟਲ ਦੇ ਵਿੱਚ ਰਿਜ਼ਿਊਮ ਦੇ ਆਉਂਦੀ ਆ ਆਪਣਾ ਤੇ ਉੱਥੇ ਨੌਕਰੀ ਕਰਨਾ ਚਾਹੁੰਦੀ ਹੈ, ਕਿਉਂਕਿ ਉਹ ਮੁੰਡਾ ਵੀ ਚੰਡੀਗੜ੍ਹ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਸੀਗਾ। ਚਲੋ ਜੀ, ਥੋੜੇ ਟਾਈਮ ਤੋਂ ਬਾਅਦ ਉਸ ਕੁੜੀ ਨੂੰ ਕਾਲ ਆਉਂਦੀ ਹੈ ਚੰਡੀਗੜ੍ਹ ਦੇ ਹਸਪੀਟਲ ਦੇ ਵਿੱਚੋਂ ਵੀ ਤੁਸੀਂ ਇੱਥੇ ਆ ਸਕਦੇ ਹੋ, ਸਾਡੇ ਕੋਲੇ ਸੀਟ ਖਾਲੀ ਹੈ। ਚਲੋ ਜੀ, ਕੁੜੀ ਕੀ ਕਰਦੀ ਆ, ਕੁੜੀ ਅੰਮ੍ਰਿਤਸਰ ਦਾ ਹਸਪੀਟਲ ਛੱਡਣ ਤੋਂ ਬਾਅਦ ਆਪਦੇ ਘਰ ਤੱਕ ਵੀ ਨਹੀਂ ਆਉਂਦੀ, ਆਪਦੇ ਘਰੇ ਫੋਨ ਕਰ ਦਿੰਦੀ ਆ ਕਿ ਮੈਨੂੰ ਚੰਡੀਗੜ੍ਹ ਕਿਸੇ ਹਸਪੀਟਲ ਦੇ ਵਿੱਚ ਨੌਕਰੀ ਮਿਲ ਗਈ, ਮੈਂ ਉੱਥੇ ਜਾ ਰਹੀ ਹਾਂ। ਚਲੋ ਜੀ, ਇਹ ਚੰਡੀਗੜ੍ਹ ਚਲੀ ਜਾਂਦੀ ਆ, ਉੱਥੇ ਜਾ ਕੇ ਹਸਪੀਟਲ ਦੇ ਵਿੱਚ ਲੱਗ ਜਾਂਦੀ ਆ। ਥੋੜਾ ਟਾਈਮ ਇਹ ਕੁੜੀ ਪੀਜੀ ਦੇ ਵਿੱਚ ਰਹਿੰਦੀ ਆ। ਪੀਜੀ 'ਚ ਥੋੜਾ ਟਾਈਮ ਰਹਿਣ ਤੋਂ ਬਾਅਦ ਇਹ ਕੀ ਕਰਦੀ ਆ, ਜਿਹੜੇ ਮੁੰਡੇ ਨਾਲ ਗੱਲਬਾਤ ਹੁੰਦੀ ਆ ਉਹਦੇ ਨਾਲ ਹੀ ਉਹਦੇ ਰੂਮ ਦੇ ਵਿੱਚ ਰਹਿਣ ਲੱਗ ਜਾਂਦੀ ਆ। ਦੋ ਤਿੰਨ ਮਹੀਨਿਆਂ ਤੱਕ ਇਹ ਇਕੱਠੇ ਰੂਮ ਦੇ ਵਿੱਚ ਰਹਿੰਦੇ ਆ। ਉਸ ਤੋਂ ਬਾਅਦ ਇਹ ਕੁੜੀ ਆਪਣੇ ਘਰ ਮਿਲਣ ਲਈ ਆ ਜਾਂਦੀ ਆ ਆਪਣੇ ਮਾਂ-ਪਿਓ ਨੂੰ। ਜਦੋਂ ਇਹ ਕੁੜੀ ਘਰੇ ਆ ਜਾਂਦੀ ਆ ਬਾਈ ਜੀ, ਘਰੇ ਆ ਕੇ ਇਸ ਕੁੜੀ ਨੂੰ ਪਤਾ ਲੱਗਦਾ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਆ। ਇਹ ਆਪਣੇ ਆਸ਼ਕ ਨੂੰ ਫੋਨ ਕਰਦੀ ਆ ਕਿ ਮੈਂ ਪ੍ਰੈਗਨੈਂਟ ਹੋ ਗਈ ਆ। ਤਾਂ ਜਿਹੜਾ ਮੁੰਡਾ ਸੀ ਉਹ ਕਹਿੰਦਾ ਵੀ ਤੂੰ ਐਂ ਕਰ, ਤੂੰ ਜਲਦੀ ਜਲਦੀ ਵਾਪਸ ਆ ਜਾ, ਆਪਾਂ ਕੋਈ ਨਾ ਕੋਈ ਜੁਗਾੜ ਲਾ ਲੈਂਦੇ ਆ ਤੇ ਆਪਾਂ ਇਹ ਬੱਚਾ ਨਹੀਂ ਰੱਖਣਾ। ਤਾਂ ਕੁੜੀ ਕੀ ਕਰਦੀ ਆ, ਕੁੜੀ ਚੰਡੀਗੜ੍ਹ ਵਾਪਸ ਜਲਦੀ ਜਾਂਦੀ ਨਹੀਂ, ਘੱਟੋ ਘੱਟ ਮਹੀਨਾ ਇੱਥੇ ਲਾ ਦਿੰਦੀ ਆ। ਇੱਥੇ ਮਹੀਨਾ ਇੱਥੇ ਆਪਣੇ ਮਾਂ ਪਿਓ ਕੋਲ ਤੁਰੀ ਫਿਰਦੀ ਰਹਿੰਦੀ ਆ, ਇਹਦੀ ਉਹ ਹਸਪੀਟਲ ਦੀ ਨੌਕਰੀ ਵੀ ਛੁੱਟ ਜਾਂਦੀ ਆ। ਮਹੀਨੇ ਤੋਂ ਬਾਅਦ ਇਹ ਕੁੜੀ ਚੰਡੀਗੜ੍ਹ ਵਾਪਸ ਜਾਂਦੀ ਆ, ਜਦੋਂ ਜਦੋਂ ਕਿ ਉਸ ਟਾਈਮ ਤੇ ਪ੍ਰੈਗਨੈਂਸੀ ਕਾਫੀ ਦਿਨ ਉੱਪਰ ਲੰਘ ਚੁੱਕੇ ਸੀਗੇ। ਤਾਂ ਉਹ ਮੁੰਡਾ ਕਹਿੰਦਾ ਵੀ ਹੁਣ ਆਪਾਂ ਕਿਸੇ ਡਾਕਟਰ ਕੋਲ ਜਾ ਕੇ ਅਬੋਰਸ਼ਨ ਕਰਾ ਦਿੰਦੇ ਆ, ਕੁਝ ਵੀ ਕਰਾ ਦਿੰਦੇ ਆ। ਤਾਂ ਇਹ ਕੁੜੀ ਨਹੀਂ ਮੰਨਦੀ, ਕੁੜੀ ਕਹਿੰਦੀ ਨਹੀਂ, ਮੈਂ ਇਹ ਬੱਚਾ ਰੱਖਣਾ। ਚਲੋ ਜੀ, ਉਸ ਤੋਂ ਬਾਅਦ ਉਹ ਮੁੰਡਾ ਵਿਚਾਰਾ ਕੀ ਕਰਦਾ, ਇਹਨੂੰ ਕਿਸੇ ਹੋਰ ਹਸਪੀਟਲ ਦੇ ਵਿੱਚ ਨੌਕਰੀ ਤੇ ਲਵਾ ਦਿੰਦਾ। ਇਹ ਕਿਸੇ ਹੋਰ ਹਸਪੀਟਲ ਦੇ ਵਿੱਚ ਲੱਗ ਜਾਂਦੀ ਆ। ਤਾਂ ਫਿਰ ਜਦੋਂ ਤਿੰਨ ਚਾਰ ਮਹੀਨਿਆਂ ਦੀ ਪ੍ਰੈਗਨੈਂਸੀ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਦੋਵੇਂ ਜਣੇ ਆਪਸ ਦੇ ਵਿੱਚ ਵਿਆਹ ਕਰਾ ਲੈਂਦੇ ਆ। ਕੁੜੀ ਆਪਦੇ ਘਰੇ ਕੁਝ ਵੀ ਨਹੀਂ ਦੱਸਦੀ ਕਿ ਮੈਂ ਪ੍ਰੈਗਨੈਂਟ ਆ ਜਾਂ ਮੈਂ ਉੱਥੇ ਆਪਦਾ ਵਿਆਹ ਕਰਾ ਲਿਆ। ਕੁੜੀ ਦੇ ਮਾਂ-ਪਿਓ ਨੂੰ ਕਿਸੇ ਗੱਲ ਦਾ ਕੁਝ ਵੀ ਨਹੀਂ ਪਤਾ ਹੁੰਦਾ, ਪਰ ਮੁੰਡੇ ਨੇ ਆਪਦੇ ਮਾਂ-ਪਿਓ ਨੂੰ ਸਾਰਾ ਕੁਝ ਦੱਸ ਦਿੱਤਾ ਹੁੰਦਾ ਵੀ ਇਸ ਤਰ੍ਹਾਂ ਕਰਕੇ ਮੈਨੂੰ ਵਿਆਹ ਕਰਾਉਣਾ ਪੈ ਗਿਆ ਐਮਰਜੈਂਸੀ, ਵੀ ਆਹ ਭਾਣਾ ਵਾਪਰਿਆ ਸੀਗਾ, ਕੁੜੀ ਪ੍ਰੈਗਨੈਂਟ ਹੋ ਗਈ ਸੀਗੀ ਤੇ ਮੈਂ ਨਹੀਂ ਚਾਹੁੰਦਾ ਸੀ ਇਹਨੂੰ ਧੋਖਾ ਦੇਵਾਂ, ਇਸ ਕਰਕੇ ਮੈਂ ਉਹਦੇ ਨਾਲ ਵਿਆਹ ਕਰਾ ਲਿਆ। ਚਲੋ ਜੀ, ਮੁੰਡੇ ਦਾ ਮਾਂ-ਪਿਓ ਕਹਿੰਦਾ ਵੀ ਅਸੀਂ ਵੀ ਤੇਰਾ ਵਿਆਹ ਕਰਨਾ ਹੀ ਸੀਗਾ, ਵੀ ਜੇ ਤੂੰ ਆਪੇ ਕਰਾ ਲਿਆ ਚੱਲ ਕੋਈ ਗੱਲ ਨਹੀਂ, ਸਾਨੂੰ ਮਨਜ਼ੂਰ ਆ, ਵੀ ਤੂੰ ਖੁਸ਼ ਹੋਣਾ ਚਾਹੀਦਾ, ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਜਵਾਕ ਸੀਗਾ ਉਹ ਵੀ। ਚਲੋ ਜੀ, ਮੁੱਕਦੀ ਗੱਲ ਉਸ ਤੋਂ ਬਾਅਦ ਕੀ ਹੁੰਦਾ ਵੀ ਕੁੜੀ ਦੇ ਘਰੇ ਬੇਟਾ ਜਨਮ ਲੈ ਲੈਂਦਾ। ਆਸ਼ਕ ਦਾ ਪਰਿਵਾਰ ਆ, ਉਹ ਵੀ ਸਾਰਾ ਉੱਥੇ ਆਉਂਦਾ, ਮੁੰਡੇ ਦੀ ਮਾਂ ਉੱਥੇ ਆ ਜਾਂਦੀ ਹੈ। ਚਲੋ ਜੀ, ਬੱਚੇ ਨੂੰ ਸਾਂਭਦੇ ਆ। ਕਹਿੰਦਾ ਬੱਚੇ ਨੂੰ ਜਨਮ ਲੈਣ ਤੋਂ ਬਾਅਦ ਇਸ ਕੁੜੀ ਨੇ ਬੱਚੇ ਨੂੰ ਦੁੱਧ ਤੱਕ ਨਹੀਂ ਪਿਆਇਆ। ਉਸ ਬੱਚੇ ਨੂੰ ਐਦਾਂ ਨਫ਼ਰਤ ਕਰਨ ਲੱਗ ਗਈ ਵੀ ਜਿਵੇਂ ਇਹ ਮੇਰਾ ਬੱਚਾ ਹੈ ਹੀ ਨਹੀਂ। ਕਹਿੰਦਾ ਮੈਂ ਇਹਨੂੰ ਕਿਹਾ ਵੀ ਕਮਾਲ ਦੀ ਗੱਲ ਆ, ਤੇਰਾ ਖੂਨ ਆ, ਇਹਨੂੰ ਗਲ ਦੇ ਨਾਲ ਲਾ, ਆਪਦੇ ਨਾਲ ਦੁੱਧ ਪਿਆ। ਕਹਿੰਦਾ ਇਸ ਕੁੜੀ ਨੇ ਉਸ ਬੱਚੇ ਦਾ ਮੱਥਾ ਤੱਕ ਨਹੀਂ ਚੁੰਮਿਆ, ਉਹਨੂੰ ਘੁੱਟ ਕੇ ਆਪਦੀ ਹਿੱਕ ਨਾਲ ਨਹੀਂ ਲਾਇਆ, ਉਹਨੂੰ ਦੁੱਧ ਦੀ ਇੱਕ ਬੂੰਦ ਤੱਕ ਨਹੀਂ ਪਿਆਈ ਇਹਨੇ ਆਪਣੀ। ਇਹਨੇ ਜੰਮ ਕੇ ਇਸ ਤਰ੍ਹਾਂ ਸੁੱਟਤਾ ਵੀ ਜਿਵੇਂ ਇਹ ਮੇਰਾ ਹੈ ਹੀ ਨਹੀਂ, ਹੈ ਹੀ ਲਵਾਰਸ ਆ। ਚਲੋ ਜੀ, ਕਹਿੰਦਾ ਉੱਥੇ ਮੇਰੀ ਮਾਂ ਸੀ ਵਿਚਾਰੀ, ਉਹਨੇ ਇਹਨੂੰ ਸਾਂਭਿਆ ਪਾਲਿਆ। ਕੁਛ ਟਾਈਮ ਜਦੋਂ ਪੰਦਰਾਂ ਵੀਹ ਦਿਨ ਹੋ ਗਏ ਬੱਚਾ ਹੋਣ ਤੋਂ ਬਾਅਦ, ਤਾਂ ਇਹ ਕਹਿੰਦਾ ਮੇਰੇ ਨਾਲ ਲੜਨਾ ਝਗੜਨਾ ਇਹਨੇ ਸ਼ੁਰੂ ਕਰਤਾ ਬਹੁਤ ਜ਼ਿਆਦਾ। ਚਲੋ ਜੀ, ਮੈਂ ਇਹਨੂੰ ਕਿਹਾ ਵੀ ਐਂ ਕਰ ਵੀ ਤੂੰ ਹੁਣ ਆਪਦੇ ਘਰੇ ਕਹਿੰਦਾ ਸਾਰਾ ਕੁਝ ਦੱਸ ਦੇ ਵੀ ਐਂ ਚੰਗਾ ਨਹੀਂ ਹੁੰਦਾ, ਤੂੰ ਉਹਦੇ ਮਾਂ ਪਿਓ ਨੂੰ ਸਾਰਾ ਕੁਝ ਦੱਸ ਦੇ। ਕੁੜੀ ਕਹਿੰਦੀ ਮੈਂ ਕੁਝ ਨਹੀਂ ਦੱਸਣਾ। ਚਲੋ ਜੀ, ਮੁੰਡੇ ਨੇ ਕੀਤਾ, ਕੁੜੀ ਤੋਂ ਕੁੜੀ ਦੇ ਪਿਓ ਦਾ ਨੰਬਰ ਲੈ ਕੇ ਕੁੜੀ ਦੇ ਪਿਓ ਨੂੰ ਫੋਨ ਕਰਤਾ ਵੀ ਇਸ ਤਰ੍ਹਾਂ ਅਸੀਂ ਵਿਆਹ ਕਰਾ ਲਿਆ ਸੀਗਾ, ਲਵ ਮੈਰਿਜ ਕਰਾ ਲਈ ਸੀ ਤੇ ਵੀ ਕੁੜੀ ਕੋਲੇ ਬੇਟਾ ਹੋਇਆ। ਚਲੋ ਜੀ, ਪਿਓ ਨੇ ਵਿਚਾਰੇ ਨੇ ਕੀ ਕਹਿਣਾ ਸੀ ਜਦੋਂ ਸਾਰਾ ਕੁਝ ਹੱਥੋਂ ਲੰਘ ਹੀ ਚੁੱਕਿਆ ਸੀਗਾ। ਪਿਓ ਕਹਿੰਦਾ ਵੀ ਜੋ ਹੋ ਗਿਆ ਹਵਾ ਗਿਆ, ਠੀਕ ਆ, ਇਹਨੂੰ ਕਹਿ ਦੇ ਵੀ ਸਾਡੇ ਪਿੰਡ ਨਾ ਵੜੇ ਆ ਕੇ, ਜਿਹੜੀ ਨੇ ਸਾਡੇ ਸਿਰ 'ਚ ਖੇਹ ਮਿੱਟੀ ਪਾਉਣੀ ਸੀ ਉਹ ਤਾਂ ਦਿੱਤੀ ਨੇ ਪਾ, ਹੁਣ ਇਹ ਚੰਡੀਗੜ੍ਹ ਹੀ ਰਵੇ, ਵੀ ਸਾਡੇ ਘਰੇ ਨਾ ਇੱਥੇ ਆ, ਵੀ ਸਾਡੇ ਪਿੰਡ 'ਚ ਨਾ ਵੜੇ। ਚਲੋ ਜੀ, ਬੱਚਾ ਹੋਣ ਤੋਂ ਦੋ ਕੁ ਮਹੀਨਿਆਂ ਬਾਅਦ ਇਹ ਕਿਹਨੇ ਕੀ ਕੀਤਾ, ਇਹ ਪਿੰਡ ਆਪਦੇ ਮਾਂ ਪਿਓ ਕੋਲ ਆ ਜਾਂਦੀ ਹੈ। ਜਿਹੜਾ ਬੱਚਾ ਉੱਥੇ ਛੱਡ ਜਾਂਦੀ ਆ, ਉਹ ਸੱਸ ਵਿਚਾਰੀ ਪਿੰਡ ਲੈ ਜਾਂਦੀ ਆ, ਮੁੰਡੇ ਦੀ ਮਾਂ ਆਪਦੇ ਪਿੰਡ ਲੈ ਜਾਂਦੀ, ਉਹ ਸਾਂਭਣ ਲੱਗ ਜਾਂਦੀ ਆ। ਬੱਚਾ ਹੋਣ ਤੋਂ ਦੋ ਮਹੀਨਿਆਂ ਬਾਅਦ ਜਦੋਂ ਇਹ ਪਿੰਡ ਆਉਂਦੀ ਆ, ਇੱਥੇ ਆ ਕੇ ਇਹ ਆਪਦੇ ਮਾਂ ਪਿਓ ਦੀਆਂ ਗੱਲਾਂ ਵਿੱਚ ਲੱਗ ਜਾਂਦੀ ਹੈ ਤੇ ਆਪਦੇ ਮਾਂ ਪਿਓ ਕੋਲ ਰਹਿਣ ਲੱਗ ਜਾਂਦੀ ਆ। ਤੇ ਇਹ ਉਸ ਮੁੰਡੇ ਨੂੰ ਕਹਿੰਦੀ ਮੈਂ ਨਹੀਂ ਹੁਣ ਆਉਣਾ, ਵੀ ਤੇਰਾ ਮੇਰਾ ਰਿਸ਼ਤਾ ਖਤਮ। ਚਲੋ ਜੀ, ਮੁੰਡਾ ਵੀ ਵਿਚਾਰਾ ਠੰਡਾ ਹੋ ਕੇ ਬਹਿ ਗਿਆ ਵੀ ਜੇ ਹੁਣ ਉੱਥੇ ਜਾ ਕੇ ਮੁੱਕਰ ਗਈ, ਹੁਣ ਇਹਦਾ ਇਲਾਜ ਕੀ ਕਰੀਏ ਹਨਾ, ਵੀ ਆਪਾਂ ਹੁਣ ਕੁੜੀ ਵਾਲਿਆਂ ਦੇ ਪਿੰਡ ਤਾਂ ਜਾ ਨਹੀਂ ਸਕਦੇ ਵੀ ਕਿੱਥੇ ਚੰਡੀਗੜ੍ਹ ਤੇ ਕਿੱਥੇ ਉਹਨਾਂ ਦਾ ਪਿੰਡ। ਜੀ ਕੀ ਹੁੰਦਾ ਵੀ ਡੇਢ ਕੁ ਸਾਲ ਹੋ ਜਾਂਦਾ, ਇਸ ਤਰ੍ਹਾਂ ਲੰਘ ਜਾਂਦਾ। ਮੁੰਡਾ ਡੇਢ ਕੁ ਸਾਲ ਦਾ ਜਦੋਂ ਹੋ ਜਾਂਦਾ ਤਾਂ ਮੁੰਡਾ ਅਚਾਨਕ ਬਿਮਾਰ ਹੋ ਜਾਂਦਾ ਬਹੁਤ ਜ਼ਿਆਦਾ। ਤਾਂ ਉਹ ਕੀ ਕਰਦਾ, ਉਹਦਾ ਘਰ ਵਾਲਾ ਵੀਡੀਓ ਬਣਾ ਕੇ ਇਹਨੂੰ ਪਾ ਦਿੰਦਾ ਵੀ ਆਹ ਦੇਖ ਮੁੰਡੇ ਦਾ ਕੀ ਹਾਲ ਆ, ਤੂੰ ਇੱਕ ਵਾਰੀ ਵਾਪਸ ਆ ਜਾ, ਵੀ ਬੱਚੇ ਨੂੰ ਮਾਂ ਦੀ ਬਹੁਤ ਲੋੜ ਹੁੰਦੀ ਹੈ। ਚਲੋ ਜੀ, ਇਹ ਵੀਡੀਓ ਵੀਡੀਓ ਦੇਖਣ ਤੋਂ ਬਾਅਦ ਕੀ ਕਰਦੀ ਆ ਵੀ ਇਹ ਕੋਈ ਵੀ ਜਵਾਬ ਨਹੀਂ ਦਿੰਦੀ, ਕੋਈ ਰਿਪਲਾਈ ਨਹੀਂ ਕਰਦੀ। ਇਹ ਇੱਥੇ ਫਿਰੋਜ਼ਪੁਰ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਰਸ ਲੱਗ ਜਾਂਦੀ ਹੈ। ਜਦੋਂ ਕਹਿੰਦਾ ਦੂਜੀ ਤੀਜੀ ਵਾਰ ਮੈਂ ਫਿਰ ਇਹਨੂੰ ਫੋਨ ਕੀਤਾ ਵੀ ਵੀ ਬੱਚਾ ਬਹੁਤ ਬਿਮਾਰ ਆ, ਤੂੰ ਆ ਜਾ। ਕਹਿੰਦਾ ਇੱਕ ਵਾਰੀ ਤਾਂ ਇਹਨੇ ਐਂ ਕਹਿਤਾ, ਜੇ ਮਰਦਾ ਤਾਂ ਮਰ ਜੇ, ਮੇਰਾ ਕੀ ਲੱਗਦਾ। ਕਹਿੰਦਾ ਬਾਅਦ ਚ ਇਹਦੇ ਦਿਲ 'ਚ ਪਤਾ ਨਹੀਂ ਕੀ ਰਹਿਮ ਆਇਆ, ਇਹ ਉਸ ਹਸਪੀਟਲ ਤੋਂ ਸਿੱਧੀ ਬੱਸ ਚੜ੍ਹਦੀ ਹੈ, ਸਿੱਧੀ ਚੰਡੀਗੜ੍ਹ ਜਾਂਦੀ, ਉਹਦੇ ਘਰਦਿਆਂ ਨੂੰ ਕੁਝ ਨਹੀਂ ਦੱਸਦੀ। ਕਹਿੰਦਾ ਜਦੋਂ ਚੰਡੀਗੜ੍ਹ ਮੇਰੇ ਕੋਲ ਪਹੁੰਚ ਜਾਂਦੀ ਆ ਤਾਂ ਮੈਂ ਇਹਨੂੰ ਪੁੱਛਿਆ ਵੀ ਤੂੰ ਉਹਦੇ ਘਰੇ ਦੱਸ ਕੇ ਆਈ ਆ? ਤਾਂ ਇਹ ਕਹਿੰਦੀ ਮੈਂ ਆਪਦੇ ਘਰੇ ਕੁਝ ਨਹੀਂ ਦੱਸਿਆ, ਮੈਂ ਤਾਂ ਸਿੱਧਾ ਹਸਪੀਟਲ ਤੋਂ ਚੜ੍ਹੀ ਆ ਤਾਂ ਤੇਰੇ ਕੋਲੇ ਆ ਗਈ। ਕਹਿੰਦਾ ਮੁੰਡਾ ਕਹਿੰਦਾ ਮੈਂ ਫਿਰ ਇਹਦੇ ਘਰਦਿਆਂ ਨੂੰ ਫੋਨ ਕਰਤਾ ਵੀ ਇਸ ਤਰ੍ਹਾਂ ਕਰਕੇ ਮੇਰੇ ਕੋਲੇ ਆ ਗਈ, ਤੁਸੀਂ ਟੈਨਸ਼ਨ ਨਾ ਲਿਓ। ਕਹਿੰਦਾ ਅੱਗੋਂ ਇਹਦੇ ਪਿਓ ਨੇ ਕਿਹਾ ਵੀ ਗੱਲ ਸੁਣ ਲਾ, ਇਸ ਵਾਰ ਤਾਂ ਅਸੀਂ ਇਹਨੂੰ ਬਖਸ਼ਤਾ, ਜੇ ਹੁਣ ਗਾਂਹ ਤੋਂ ਇਹ ਸਾਡੇ ਘਰੇ ਵੜ ਗਈ ਤਾਂ ਇਹ ਜਿਉਂਦੀ ਨਹੀਂ ਮੁੜਦੀ, ਸਿੱਧੀ ਗੱਲ ਆ, ਕਿਉਂਕਿ ਇਹਨੇ ਸਾਡੀ ਮਿੱਟੀ ਪਲੀਤ ਕਰਾਤੀ, ਹੁਣ ਇਹ ਇੱਥੇ ਕਰਨ ਕੀ ਆਉਂਦੀ ਹੈ? ਜਿਹਨੂੰ ਕਿਹਾ ਤੂੰ ਦੁਬਾਰਾ ਉੱਥੇ ਨਹੀਂ ਜਾਣਾ, ਇਹ ਹੁਣ ਫਿਰ ਚੋਰੀ ਤੇਰੇ ਕੋਲ ਭੱਜ ਗਈ। ਕਹਿੰਦਾ ਨਾ ਚਲੋ ਜੀ, ਉਹਨਾਂ ਨੇ ਕੋਈ ਗਾਲਾਂ ਗੂਲਾਂ ਵੀ ਵਾਹਵਾ ਕੱਢੀਆਂ, ਗਰਮ ਗੁਰਮ ਵੀ ਹੋਏ। ਚਲੋ ਕਹਿੰਦਾ ਮੈਂ ਫੋਨ ਕੱਟਤਾ, ਉਹਨਾਂ ਨੇ ਵੀ ਕੱਟਤਾ, ਗੱਲ ਤੇ ਮਿੱਟੀ ਪੈ ਗਈ। ਕਹਿੰਦਾ ਪਰ ਇਹ ਜਿਹੜਾ ਬੱਚਾ ਇਹਨੇ ਪੈਦਾ ਕੀਤਾ ਸੀ, ਉਹ ਉਸ ਬੱਚੇ ਦਾ ਭੋਰਾ ਵੀ ਮੋਹ ਪਿਆਰ ਨਹੀਂ ਕਰਦੀ ਸੀ। ਕਹਿੰਦਾ ਉਹ ਮੇਰੀ ਮਾਂ ਪਿੰਡ ਸਾਂਭਦੀ ਸੀ ਹਰਿਆਣੇ, ਜਿਹੜੇ ਪਿੰਡ 'ਚ ਮੈਂ ਰਹਿੰਦਾ ਸੀਗਾ ਉੱਥੇ ਲੈ ਗਈ, ਉੱਥੇ ਸਾਂਭਿਆ ਕਰੇ। ਕਹਿੰਦਾ ਉਸ ਤੋਂ ਬਾਅਦ ਇਹ ਮੇਰੇ ਕੋਲ ਰਹਿਣ ਲੱਗੀ। ਚਲੋ ਜੀ ਸਾਰਾ ਕੁਝ ਸਾਡਾ ਸੁਲ੍ਹਾ ਸਫਾਈ ਹੋ ਗਈ, ਸਾਰਾ ਕੁਝ ਵਧੀਆ ਹੋ ਗਿਆ। ਉਸ ਤੋਂ ਬਾਅਦ ਕਹਿੰਦਾ ਮੈਂ ਇਹਨੂੰ ਕਿਸੇ ਹੋਰ ਹਸਪੀਟਲ ਦੇ ਵਿੱਚ ਨਰਸ ਲਵਾਤਾ। ਜਦੋਂ ਕਿਸੇ ਹੋਰ ਹਸਪੀਟਲ ਦੇ ਵਿੱਚ ਲੱਗ ਗਈ, ਕਹਿੰਦਾ ਤੜਕੇ ਨੂੰ ਮੈਂ ਜਦੋਂ ਕੰਮ ਤੇ ਜਾਇਆ ਕਰਨਾ, ਮੈਂ ਇਹਨੂੰ ਹਸਪੀਟਲ ਛੱਡ ਜਾਇਆ ਕਰਨਾ, ਸ਼ਾਮ ਨੂੰ ਮੈਂ ਜਦੋਂ ਕੰਮ ਤੋਂ ਵਾਪਸ ਆਇਆ ਕਰਨਾ ਤਾਂ ਇਹਨੂੰ ਵੀ ਨਾਲ ਲੈ ਕੇ ਘਰੇ ਆ ਜਾਇਆ ਕਰਨਾ ਜਿੱਥੇ ਅਸੀਂ ਰਹਿੰਦੇ ਸੀਗੇ। ਕਹਿੰਦਾ ਇਹ ਕੀ ਕਰਨ ਲੱਗ ਗਈ, ਇਹ ਇੰਸਟਾਗ੍ਰਾਮ ਤੇ ਕਿਸੇ ਮੁੰਡੇ ਦੇ ਨਾਲ ਗੱਲ ਕਰਨ ਲੱਗ ਗਈ। ਇੰਸਟਾਗ੍ਰਾਮ ਤੇ ਜਦੋਂ ਕਹਿੰਦਾ ਕਿਸੇ ਮੁੰਡੇ ਨਾਲ ਗੱਲ ਕਰਨ ਲੱਗ ਗਈ ਤਾਂ ਕਹਿੰਦਾ ਉਸ ਟਾਈਮ ਤੇ ਮੈਨੂੰ ਕੁਝ ਨਹੀਂ ਸੀ ਪਤਾ। ਕਹਿੰਦਾ ਮੇਰੇ ਫੋਨ ਦੇ ਵਿੱਚ ਜੀਮੇਲ ਤੇ ਇਹਦੇ ਫੋਨ 'ਚ ਜੀਮੇਲ ਇੱਕੋ ਹੀ ਚੱਲਦੀ ਸੀ, ਇੱਕੋ ਹੀ ਸਾਡੀ ਇੰਸਟਾਗ੍ਰਾਮ। ਇੱਕ ਦਿਨ ਮੈਂ ਅਚਾਨਕ ਇਹਦੀ ਇੰਸਟਾਗ੍ਰਾਮ ਆਈਡੀ ਆਪਦੇ ਫੋਨ 'ਚ ਲੌਗਇਨ ਕਰ ਲਈ। ਕਹਿੰਦਾ ਕਹਿੰਦਾ ਜਦੋਂ ਮੈਂ ਲੌਗਇਨ ਕਰ ਲਈ ਤਾਂ ਇੱਕ ਦਿਨ ਅਚਾਨਕ ਮੈਂ ਦੇਖਿਆ ਵੀ ਇਹ ਉਸ ਮੁੰਡੇ ਨਾਲ ਚੈਟ ਕਰ ਰਹੀ ਸੀ, ਤਾਂ ਉਹ ਚੈਟ ਮੈਂ ਪੜ੍ਹ ਲਈ ਸਾਰਾ ਕੁਝ। ਕਹਿੰਦਾ ਉਸ ਤੋਂ ਬਾਅਦ ਮੈਂ ਇਹਨੂੰ ਪੁੱਛਿਆ ਵੀ ਤੂੰ ਆਹ ਕੀ ਕਰਤੂਤਾਂ ਕਰਦੀ ਫਿਰਦੀ ਆਂ, ਵੀ ਤੂੰ ਸ਼ਰਮ ਕਰ, ਵੀ ਤੂੰ ਮੇਰੇ ਨਾਲ ਲਵ ਮੈਰਿਜ ਕਰਾਈ ਆ ਹਨਾ, ਇੱਕ ਬੱਚੇ ਦੀ ਤੂੰ ਮਾਂ ਬਣ ਗਈ ਆ, ਤੂੰ ਹਜੇ ਲੋਕਾਂ ਨਾਲ ਚੈਟਾਂ ਕਰਦੀ ਫਿਰਦੀ ਆ। ਕਹਿੰਦਾ ਚਲੋ ਜੀ ਪਹਿਲਾਂ ਇਹ ਮੁੱਕਰੀ ਮੱਕਰੀ, ਬਾਅਦ ਚ ਮੰਨ ਗਈ, ਕਹਿੰਦਾ ਚੱਲ ਗਲਤੀ ਹੋ ਗਈ, ਮਿੱਟੀ ਪਾਤੀ। ਕਹਿੰਦਾ ਚਲੋ ਜੀ ਹਸਪੀਟਲ 'ਚ ਰੂਟੀਨ 'ਚ ਉਦਾਂ ਹੀ ਜਾਂਦੀ ਰਹਿੰਦੀ ਹੈ। ਕਹਿੰਦਾ ਇੱਕ ਦਿਨ ਕੀ ਹੁੰਦਾ ਮਾੜੀ ਕਿਸਮਤ ਨੂੰ ਵੀ ਇਹ ਹਸਪੀਟਲ ਦੇ ਵਿੱਚ ਜਾਂਦੀ ਆ। ਜਦੋਂ ਮੈਂ ਇਹਨੂੰ ਸ਼ਾਮ ਨੂੰ ਮੈਂ ਉਸ ਕੰਮ ਤੋਂ ਵਾਪਸ ਮੁੜਦਾ, ਜਦੋਂ ਮੈਨੂੰ ਹਸਪੀਟਲ ਲੈਣ ਲਈ ਪਹੁੰਚਦਾ, ਇਹ ਉੱਥੋਂ ਗਾਇਬ ਹੁੰਦੀ, ਉੱਥੇ ਨਹੀਂ ਹੁੰਦੀ। ਕਹਿੰਦਾ ਮੈਂ ਇੱਧਰ ਉੱਧਰ ਭੱਜਦਾ ਭੁੱਜਦਾ, ਮੈਨੂੰ ਕੁਛ ਨਹੀਂ ਪਤਾ ਲੱਗਦਾ, ਮੈਂ ਇਹਨੂੰ ਫੋਨ ਕਰਦਾ, ਇਹਦਾ ਫੋਨ ਸਵਿਚ ਆਫ ਹੁੰਦਾ। ਕਹਿੰਦਾ ਚਲੋ ਜੀ ਮੈਂ ਪੁਲਿਸ ਕੋਲ ਜਾਂਦਾ, ਉਹਨਾਂ ਨੂੰ ਕਹਿਣਾ ਵੀ ਇਸ ਤਰ੍ਹਾਂ ਮੇਰੀ ਘਰ ਵਾਲੀ ਗਾਇਬ ਹੋ ਗਈ। ਉਹ ਕਹਿੰਦਾ ਵੀ ਤੁਸੀਂ ਚੌਵੀ ਘੰਟਿਆਂ ਤੱਕ ਵੇਟ ਕਰੋ, ਚੌਵੀ ਘੰਟਿਆਂ ਬਾਅਦ ਅਸੀਂ ਐਫ ਆਈ ਆਰ ਕੱਟ ਦਾਂਗੇ। ਚਲੋ ਜੀ ਉਸ ਤੋਂ ਬਾਅਦ ਕੀ ਹੁੰਦਾ ਕਿ ਚੌਵੀ ਘੰਟਿਆਂ ਤੋਂ ਬਾਅਦ ਜਦੋਂ ਮੈਂ ਅਚਾਨਕ ਇਹਨੂੰ ਫੋਨ ਲਾਉਣਾ, ਇਹਦਾ ਫੋਨ ਲੱਗ ਜਾਂਦਾ ਤੇ ਇਹਨੂੰ ਮੈਂ ਪੁੱਛਦਾ ਵੀ ਤੂੰ ਕਿੱਥੇ ਆ? ਇਹ ਕਹਿੰਦੀ ਮੈਂ ਤਾਂ ਅੰਮ੍ਰਿਤਸਰ ਚਲੀ ਗਈ ਆ, ਮੈਂ ਬੜਾ ਬੋਰ ਸੀਗੀ, ਮੈਂ ਬੜੀ ਤੰਗ ਸੀ, ਮੈਂ ਬੜੀ ਪਰੇਸ਼ਾਨ ਸੀ, ਮੈਂ ਤਾਂ ਉੱਥੇ ਮੱਥਾ ਟੇਕਣ ਚਲੀ ਗਈ ਆ। ਐਵੇਂ ਝੂਠ ਬੋਲਤਾ ਇਹਨੇ। ਕਹਿੰਦਾ ਚਲੋ ਜੀ ਮੈਂ ਇਹਨੂੰ ਕਿਹਾ ਵੀ ਜੇ ਤੂੰ ਅੰਮ੍ਰਿਤਸਰ ਆ ਤੂੰ ਉੱਥੇ ਹੀ ਖੜ੍ਹ, ਮੈਂ ਹੁਣੇ ਆ ਗਿਆ, ਮੈਂ ਇੱਥੋਂ ਬੱਸ ਤੇ ਚੜ੍ਹਦਾ, ਮੈਂ ਉੱਥੇ ਪਹੁੰਚਦਾ ਤੇ ਤੂੰ ਇੱਥੇ ਬੈਠੀ ਰਹਿ। ਕਹਿੰਦਾ ਪਰ ਇਹਨੇ ਝੂਠ ਮਾਰਿਆ ਸੀ, ਇਹ ਉੱਥੇ ਹੈਗੀ ਨਹੀਂ ਸੀ, ਇਹ ਉਸ ਮੁੰਡੇ ਨਾਲ ਭੱਜ ਚੁੱਕੀ ਸੀ ਜਿਹਦੇ ਨਾਲ ਇਹ ਇੰਸਟਾਗ੍ਰਾਮ ਤੇ ਗੱਲਬਾਤ ਕਰਦੀ ਸੀ। ਕਹਿੰਦਾ ਬਾਈ ਜੀ ਹੁਣ ਇਹ ਉਸ ਮੁੰਡੇ ਦੇ ਨਾਲ ਰਹਿ ਰਹੀ ਆ, ਉਹਦੇ ਨਾਲ ਜਾ ਕੇ ਇਹਨੇ ਹੁਣ ਦੂਜਾ ਵਿਆਹ ਕਰਾ ਲਿਆ। ਕਹਿੰਦਾ ਮੈਨੂੰ ਇਹ ਕੋਈ ਤਲਾਕ ਨਹੀਂ ਦੇ ਕੇ ਗਈ, ਕੋਈ ਮੇਰੇ ਨਾਲ ਦਾ ਨਿਬੜਨ ਨਿਬੜਾ ਨਹੀਂ ਹੋਇਆ, ਕਹਿੰਦਾ ਉਲਟਾ ਮੈਨੂੰ ਹੁਣ ਧਮਕੀਆਂ ਦਿੰਦੇ ਆ ਵੀ ਤੈਨੂੰ ਮਰਵਾ ਦਾਂਗੇ, ਤੈਨੂੰ ਚੁਕਾ ਦਾਂਗੇ, ਤੈਨੂੰ ਆਹ ਕਰ ਦਾਂਗੇ, ਤੈਨੂੰ ਯੋ ਕਰ ਦਾਂਗੇ। ਕਹਿੰਦਾ ਲਵ ਮੈਰਿਜ ਕਰਾਉਣ ਤੋਂ ਪਹਿਲਾਂ ਮੈਂ ਇਸ ਕੁੜੀ ਨੂੰ ਬਹੁਤ ਕਿਹਾ ਸੀ ਵੀ ਗੱਲ ਸੁਣ ਲਾ, ਵੀ ਆਪਦੇ ਮਾਂ ਪਿਓ ਨੂੰ ਪੁੱਛ, ਜੇ ਉਹ ਮੰਨਦੇ ਆ ਤਾਂ ਠੀਕ ਆ, ਜੇ ਨਹੀਂ ਮੰਨਦੇ ਤਾਂ ਕੋਈ ਗੱਲ ਨਹੀਂ। ਕਹਿੰਦਾ ਇੱਥੋਂ ਤੱਕ ਕਿ ਇਹ ਕੁੜੀ ਇੰਨੀ ਕੁ ਜ਼ਿਆਦਾ ਮੰਨ ਲਓ ਦਿਮਾਗੀ ਤੌਰ ਤੇ ਦਿਲ ਤੋਂ ਪੱਥਰ ਸੀ ਵੀ ਇਹਦੇ ਪਿਓ ਦੀ ਡੈਥ ਹੋ ਗਈ, ਇਹ ਆਪਦੇ ਪਿਓ ਦੇ ਮਰੇ ਤੇ ਵੀ ਨਹੀਂ ਰੋਈ, ਉਹਦੇ ਸੰਸਕਾਰ ਤੱਕ ਵੀ ਨਹੀਂ ਗਈ ਇਹ ਕੁੜੀ। ਕਹਿੰਦਾ ਜਦੋਂ ਮੇਰੇ ਕੋਲ ਰਹਿ ਰਹੀ ਸੀ ਇਹ, ਤਾਂ ਕਿਤੇ ਅਚਾਨਕ ਫੋਨ ਆਉਂਦਾ ਵੀ ਹਾਂ ਤੇਰੇ ਪਿਓ ਦੀ ਡੈਥ ਹੋ ਗਈ। ਇਹ ਕੁੜੀ ਨੇ ਕਹਿੰਦਾ ਇੱਕ ਅੱਥਰੂ ਵੀ ਨਹੀਂ ਬਹਾਇਆ ਆਪਦੇ ਪਿਓ ਮਰੇ ਤੇ। ਤੇ ਕਹਿੰਦਾ ਇਹਨੂੰ ਆਪਦੇ ਬੱਚੇ ਦਾ ਦੁੱਖ ਹੋਣਾ ਹੀ ਕੀ ਸੀਗਾ। ਹੁਣ ਇਹ ਵੀਡੀਓ ਤਾਂ ਪਾਈ ਆ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਦਾ ਇਹ ਵੀਡੀਓ ਉਸ ਕੁੜੀ ਤੱਕ ਪਹੁੰਚ ਜੇ ਜਾਂ ਉਸ ਮੁੰਡੇ ਤੱਕ ਪਹੁੰਚ ਜੇ ਜਿਹਨੇ ਇਹਦੇ ਨਾਲ ਦੂਜਾ ਵਿਆਹ ਕਰਾ ਲਿਆ। ਉਹ ਭਰਾਵਾ, ਤੂੰ ਕੋਈ ਸ਼ਰਮ ਤਾਂ ਕਰ ਮਾੜੀ ਮੋਟੀ ਵੀ ਤੂੰ ਇਹਦੇ ਨਾਲ ਦੂਜਾ ਵਿਆਹ ਕਰਾ ਲਿਆ, ਕੀ ਸੋਚ ਕੇ ਕਰਾ ਲਿਆ? ਜਿਹੜੀ ਕੁੜੀ ਆਪਦਾ ਬੱਚਾ ਜੰਮ ਕੇ ਸੁੱਟ ਆਈ, ਆਪਦੇ ਬੱਚੇ ਨੂੰ ਕਿਸੇ ਨੇ ਗਲ ਨਾਲ ਨਹੀਂ ਲਾਇਆ ਇਹਨੇ ਤੇ ਦੁੱਧ ਦੀ ਇੱਕ ਬੂੰਦ ਨਹੀਂ ਪਿਆਈ, ਜਿਹੜੀ ਕੁੜੀ ਨੇ ਪਹਿਲਾਂ ਆਪਦੇ ਮਨਪਸੰਦ ਦੇ ਮੁੰਡੇ ਨਾਲ ਵਿਆਹ ਕਰਾ ਲਿਆ, ਤੇਰੇ ਨਾਲ ਰਹਿ ਕੇ ਕਿਹੜਾ ਰੰਗ ਲਾ ਦੂਗੀ ਇਹ? ਜੇ ਅੱਜ ਉਹਦੇ ਕੋਲ ਭੱਜ ਕੇ ਤੇਰੇ ਕੋਲੇ ਆ ਗਈ ਹੈ, ਕੱਲ ਨੂੰ ਉਹ ਤੇਰੇ ਕੋਲ ਭੱਜ ਕੇ ਕਿਸੇ ਹੋਰ ਨਾਲ ਜਾ ਵੜੂਗੀ। ਐਸ ਤੋਂ ਵੱਧ ਹੁਣ ਤੁਸੀਂ ਸੋਚੋ ਵੀ ਕਲਯੁੱਗ ਕੀ ਆਊਗਾ। ਜਿਹੜੀ ਕੁੜੀ ਆਪਦੇ ਮੂੰਹੋਂ ਕਹਿੰਦੀ ਆ ਆਪਦੇ ਬੱਚੇ ਨੂੰ ਕਿ ਮੇਰੇ ਲਈ ਉਹ ਬੱਚਾ ਮਰ ਗਿਆ, ਉਸੇ ਦਿਨ ਜਿਸ ਦਿਨ ਉਹਨੇ ਜਨਮ ਲਿਆ ਸੀ ਉਸੇ ਦਿਨ ਹੀ ਮਰ ਚੁੱਕਿਆ ਮੇਰੇ ਲਈ, ਉਹ ਮੇਰਾ ਹੈ ਹੀ ਨਹੀਂ। ਇਸ ਤੋਂ ਬਾਅਦ ਕੀ ਕਲਯੁੱਗ ਆਊਗਾ? ਮਾਂ ਪਿਓ ਤੋਂ ਚੋਰੀ ਪਹਿਲਾਂ ਕੁੜੀ ਪ੍ਰੈਗਨੈਂਟ ਹੋ ਗਈ, ਫਿਰ ਚੋਰੀ ਬਾਅਦ ਚ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਡੇਢ ਦੋ ਸਾਲਾਂ ਬਾਅਦ ਗਾਂਹ ਭੱਜ ਕੇ ਕਿਸੇ ਹੋਰ ਘਰੇ ਚਲੀ ਗਈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਉਸ ਕੁੜੀ ਤੱਕ ਪਹੁੰਚੇ ਕਿ ਗੱਲ ਸੁਣ ਲੈ ਕੁੜੀਏ, ਤੇਰਾ ਪੁੱਤ ਰੁਲਦਾ ਫਿਰਦਾ, ਨਾ ਉਹਨੂੰ ਸਾਰੀ ਉਮਰ ਮਾਂ ਦਾ ਪਿਆਰ ਮਿਲਣਾ ਨਾ ਪਿਓ ਦਾ ਮਿਲਣਾ। ਪਿਓ ਵਿਚਾਰਾ ਨੌਕਰੀ ਕਰਦਾ, ਚੰਡੀਗੜ੍ਹ ਰਹਿੰਦਾ, ਉਹ ਪਿੰਡ ਵਾਲੀ ਦਾਦੀ ਕੋਲ ਰਹਿੰਦਾ ਬੱਚਾ, ਚੌਵੀ ਘੰਟੇ ਮੰਮੀ ਮੰਮੀ ਕਰਦਾ ਰਹਿੰਦਾ। ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰਦੀ। ਜੇ ਤੂੰ ਆਹ ਕੁਝ ਕਰਨਾ ਸੀ ਤੂੰ ਵਿਆਹ ਹੀ ਨਾ ਕਰਾਉਂਦੀ। ਜੇ ਤੂੰ ਵਿਆਹ ਕਰਾ ਲਿਆ ਸੀਗਾ ਤੂੰ ਇਸ ਬੱਚੇ ਨੂੰ ਜੰਮਦੀ ਨਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।